ਹੱਦ ਹੀ ਹੋ ਗਈ, ਜਿਹੜਾ ਮਿਲਦਾ ਸੀ ਉਸ ਨੂੰ ਹੀ ਸ਼ਰਾਪ ਦੇਣ ਲੱਗ ਪੈਂਦਾ ਸੀ, ਪਰ ਇਸ ਵਾਰੀ ਕੰਮ ਪੁੱਠਾ ਪੈ ਗਿਆ। ਆਓ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਵੀ ਆਏ ਹੋਏ ਇਸ ਰਾਜੇ ਅਤੇ ਭਗਤ ਅੰਬਰੀਕ ਜੀ ਨੂੰ ਜਾਣੀਏ। ਗੁਰੂ ਗ੍ਰੰਥ ਸਾਹਿਬ ਜੀ ਨੇ ਵੀ ਕਿਹਾ ਹੈ, ਅੰਬਰੀਕ ਭਵਜਲ ਤਰਿਆ। ਅੰਬਰੀਕ ਭਗਤ ਪਹਿਲਾਂ ਦੱਖਣੀ ਭਾਰਤ ਦੇ ਰਾਜਾ ਸੀ ਤੇ ਵਾਸੁਦੇਵ ਕ੍ਰਿਸ਼ਨ ਜੀ ਦੇ ਭਗਤ ਸੀ। ਇਹਨਾਂ ਨੂੰ ਮਾਇਆ ਵੀ ਭਰਮਾ ਨਹੀਂ ਸੀ ਸਕਦੀ, ਕਿਉਂਕਿ ਮਾਇਆ ਤੋਂ ਨਿਰਲੇਪ ਸਨ। ਇਹਨਾਂ ਦੇ ਪਿਤਾ ਦਾ ਨਾਮ ਨਾਭਾਗ ਸੀ, ਉਹ ਵੀ ਰਾਜਾ ਸੀ। ਇਹ ਜਦੋਂ ਜਵਾਨ ਹੋ ਕੇ ਰਾਜਾ ਬਣੇ ਤਾਂ ਇਹ ਸਾਧੂ ਸੰਤਾਂ ਦੀ ਸੇਵਾ ਕਰਿਆ ਕਰਦੇ ਸਨ। ਯੱਗ ਕਰਨਾ ਤੇ ਆਏ ਗਏ ਲੋੜਵੰਦਾਂ ਦੀ ਸਹਾਇਤਾ ਕਰਦੇ ਰਹਿਣਾ। ਰਾਜੇ ਅੰਬਰੀਕ ਜੀ ਵਿੱਚ ਐਸੇ ਬਹੁਤ ਸਾਰੇ ਅਨੇਕਾਂ ਗੁਣ ਸਨ। ਉਹ ਸਾਰੇ ਇੰਦਰੀਆਂ ਨੂੰ ਸਫਲ ਕਰਦਾ ਸੀ, ਜਿਵੇਂ ਕਿ ਉਹ ਅੱਖਾਂ ਨਾਲ ਹਰ ਗਰੀਬ, ਅਮੀਰ, ਸੰਤ, ਭਿਖਾਰੀ ਸਭ ਨੂੰ ਇੱਕ ਸਮਾਨ ਦੇਖਦੇ ਸੀ। ਦਿਮਾਗ ਨਾਲ ਸੋਚ ਕੇ ਲੋੜਵੰਦ ਦੀ ਸੇਵਾ ਕਰਨੀ, ਜੈਸੀ ਵੀ ਸੇਵਾ ਦੀ ਲੋੜ ਹੁੰਦੀ ਉਹ ਹੱਥਾਂ ਨਾਲ ਭੰਡਾਰਿਆਂ ਵਿੱਚ ਸੇਵਾ ਕਰਦੇ, ਜੀਭ ਨਾਲ ਰਾਮ ਦਾ ਸਿਮਰਨ ਕਰਦੇ ਤੇ ਪੈਰਾਂ ਨਾਲ ਤੁਰ ਕੇ ਤੀਰਥਾਂ ਤੇ ਜਾਂਦੇ ਸਨ। ਕੰਨਾਂ ਰਾਹੀਂ ਸਤਸੰਗ ਵਿੱਚੋਂ ਉਪਦੇਸ਼ ਸੁਣਨਾ। ਅੰਬਰੀਕ ਜੀ ਐਸੇ ਤਿਆਗੀ ਹੋ ਗਏ ਸੀ ਕਿ ਉਹ ਰਾਜ ਭਵਨ, ਖਜ਼ਾਨਾ, ਇਸਤਰੀਆਂ, ਘੋੜੇ, ਹਾਥੀ ਸਭ ਵਸਤੂਆਂ ਨੂੰ ਆਪਣੀ ਮਲਕੀਅਤ ਨਹੀਂ ਸੀ ਸਮਝਦੇ। ਸਭ ਪਰਜਾ ਦੀਆਂ ਜਾਂ ਪਰਮਾਤਮਾ ਦੀਆਂ ਗਿਣਦੇ ਸੀ। ਇਕਾਦਸ਼ੀਆਂ ਦੇ ਵਰਤ ਰੱਖਣੇ ਤੇ ਪੂਜਾ ਕਰਦੇ ਸਨ। ਇਸ ਤਰ੍ਹਾਂ ਜੀਵਨ ਬਤੀਤ ਕਰਦੇ ਨੂੰ ਕਈ ਸਾਲ ਲੰਘ ਗਏ। ਇੱਕ ਸਾਲ ਸ਼੍ਰੀ ਕ੍ਰਿਸ਼ਨ ਭਗਤੀ ਦੀ ਲਗਨ ਵਿੱਚ ਪ੍ਰੇਮਾ ਮਸਤੀ ਦੀ ਲੋਰ ਕਾਰਨ ਉਹਨਾਂ ਨੇ ਪ੍ਰਤੱਗਿਆ ਕਰ ਦਿੱਤੀ ਕਿ ਵਰੇ ਦੀਆਂ ਇਕਾਦਸ਼ੀਆਂ ਰੱਖੇਗਾ, ਤਿੰਨ ਦਿਨ ਨਿਰਜਲਾ ਵਰਤ ਅਤੇ ਮਥੁਰਾ ਬਿੰਦਰਾਬਨ ਜਾ ਕੇ ਯੱਗ ਕਰੇਗਾ, ਦਾਨ ਦੇਵੇਗਾ। ਉਸਨੇ ਐਸੀ ਪ੍ਰਤੱਗਿਆ ਕਰ ਲਈ। ਅੰਬਰੀਕ ਭਰੋਸੇ ਵਾਲਾ ਸੀ। ਭਰੋਸੇ ਵਿੱਚ ਉਸਨੇ ਸਾਰੀਆਂ ਗੱਲਾਂ ਪੂਰੀਆਂ ਕਰ ਲਈਆਂ ਤੇ ਮੰਤਰੀਆਂ ਸਮੇਤ ਮਥੁਰਾ ਪੁੱਜ ਗਿਆ। ਮਥੁਰਾ ਤੇ ਬਿੰਦਰਾਬਨ ਵਿੱਚ ਜ਼ਮਨਾ ਇਸ਼ਨਾਨ ਕਰਕੇ ਉਸਨੇ ਯੱਗ ਲਾਇਆ, ਬ੍ਰਾਹਮਣਾਂ ਨੂੰ ਦਾਨ ਦਿੱਤੇ। ਬਸ ਅੰਨ ਤੋਂ ਬਿਨਾਂ ਸੋਨੇ ਦੇ ਸਿੰਗਾਂ ਵਾਲੀਆਂ ਗਊਆਂ ਦਾਨ ਕੀਤੀਆਂ। ਕਈ ਥਾਂ ਪੁਰਾਣਾਂ ਵਿੱਚ ਲਿਖਿਆ ਹੈ ਕਿ ਸੱਠ ਕਰੋੜ ਗਊਆਂ ਦਾਨ ਕੀਤੀਆਂ, ਮਤਲਬ ਕਿ ਬਹੁਤ ਹੀ ਜ਼ਿਆਦਾ ਦਾਨ ਕੀਤਾ। ਐਸਾ ਵੇਲਾ ਆ ਗਿਆ ਕਿ ਬ੍ਰਾਹਮਣ ਛੱਤੀ ਪ੍ਰਕਾਰ ਦੇ ਭੋਜਨ ਛਕ ਕੇ ਦਾਨ ਲੈ ਕੇ ਨਿਹਾਲ ਹੋ ਕੇ ਘਰਾਂ ਨੂੰ ਚਲੇ ਗਏ। ਤਾਂ ਰਾਜੇ ਨੂੰ ਆਗਿਆ ਮਿਲੀ ਕਿ ਰਾਜਾ ਆਪਣਾ ਵਰਤ ਉਪਾਰ ਲਵੇ।
ਆਪਣੇ ਆਪ ਹੀ ਇੱਛਾ ਪੂਰਨ ਹੋਣ ਤੇ ਰਾਜਾ ਖੁਸ਼ੀ-ਖੁਸ਼ੀ ਰਾਜ ਭਵਨ ਵੱਲ ਤੁਰ ਪਿਆ। ਰਾਜਾ ਅਜੇ ਰਾਜ ਭਵਨ ਵਿੱਚ ਪੁੱਜਾ ਨਹੀਂ ਸੀ ਕਿ ਉਸ ਨੂੰ ਰਾਹ ਵਿੱਚ ਦੁਰਬਾਸ਼ਾ ਰਿਖੀ ਆ ਮਿਲਿਆ। ਰਾਜੇ ਨੇ ਉਸ ਨੂੰ ਡੰਡਵਤ ਹੋ ਕੇ ਪ੍ਰਣਾਮ ਕੀਤਾ। ਦੋਵੇਂ ਹੱਥ ਜੋੜ ਕੇ ਬੇਨਤੀ ਕੀਤੀ, ਹੇ ਸ਼੍ਰੋਮਣੀ ਮੁਨੀ ਜਨ, ਆਪ ਭੋਜਨ ਛਕੋਗੇ? ਯੱਗ ਦਾ ਭੋਜਨ ਭੋਜਨ ਪਾ ਕੇ ਤ੍ਰਿਪਤ ਹੋ ਕੇ ਗਰੀਬ ਅੰਬਰੀਕ ਦਾ ਪਾਰ ਉਤਾਰਾ ਕਰੋਗੇ? ਅੱਗਿਓਂ ਦੁਰਬਾਸ਼ਾ ਰਿਖੀ ਨੇ ਕਿਹਾ ਕਿ ਜਿਵੇਂ ਰਾਜੇ ਦੀ ਇੱਛਾ, ਭੋਜਨ ਦਾ ਨਿਉਂਦਾ ਪ੍ਰਵਾਨ ਕਰਦੇ ਹਾਂ, ਪਰ ਜ਼ਮਨਾ ਇਸ਼ਨਾਨ ਕਰਕੇ। ਇਹ ਆਖ ਕੇ ਰਿਖੀ ਤੁਰ ਗਿਆ। ਉਸਨੇ ਮਨ ਵਿੱਚ ਅਨੀਤ ਧਾਰੀ ਸੀ। ਉਹ ਅਸਲ ਵਿੱਚ ਰਾਜੇ ਅੰਬਰੀਕ ਨੂੰ ਮੋਹ ਮਾਇਆ ਕ੍ਰੋਧ ਦੇ ਜਾਲ ਵਿੱਚ ਫਸਾਉਣ ਆਇਆ ਸੀ। ਵੈਸੇ ਵੀ ਦੁਰਬਾਸ਼ਾ ਮਨ ਕਰਕੇ ਕ੍ਰੋਧੀ ਸੀ ਤੇ ਛੋਟੀ ਛੋਟੀ ਗੱਲ ਤੇ ਸ਼ਰਾਪ ਦੇ ਦਿਆ ਕਰਦਾ ਸੀ। ਇਸ ਦੇ ਸ਼ਰਾਪ ਦੇਣ ਨਾਲ ਜਿੰਨਿਆਂ ਨੂੰ ਨੁਕਸਾਨ ਪਹੁੰਚਿਆ ਸੀ, ਉਹ ਸਾਰੇ ਹੀ ਬਹੁਤ ਜ਼ਿਆਦਾ ਮਸ਼ਹੂਰ ਸਨ। ਨਿਉਂਦਾ ਦੇ ਕੇ ਪ੍ਰਸੰਨ ਚਿੱਤ ਅੰਬਰੀਕ ਆਪਣੇ ਰਾਜ ਭਵਨ ਵਿੱਚ ਚਲਿਆ ਗਿਆ ਤੇ ਰਿਖੀ ਦੁਰਬਾਸ਼ਾ ਦੀ ਉਡੀਕ ਕਰਨ ਲੱਗਾ। ਦਵਾਦਸ਼ੀ ਦਾ ਸਮਾਂ ਵੀ ਬੀਤਣ ਦੇ ਨੇੜੇ ਆ ਗਿਆ ਸੀ। ਅੰਬਰੀਕ ਨੇ ਵਰਤ ਉਪਾਰਨਾ ਸੀ, ਪਰ ਦੁਰਬਾਸ਼ਾ ਨਾ ਆਇਆ। ਪੰਡਤਾਂ ਨੇ ਯਤਨ ਕੀਤਾ ਕਿ ਰਾਜਾ ਵਰਤ ਉਪਾਰ ਲਵੇ, ਪਰ ਅੰਬਰੀਕ ਇਹੋ ਉੱਤਰ ਦਿੰਦਾ ਰਿਹਾ ਕਿ ਨਹੀਂ, ਇੱਕ ਮਹਿਮਾਨ ਦੇ ਭੁੱਖੇ ਰਹਿਣ ਤੋਂ ਪਹਿਲਾਂ ਮੇਰਾ ਵਰਤ ਉਪਾਰਨਾ ਠੀਕ ਨਹੀਂ। ਦੁਰਬਾਸ਼ਾ ਪੂਜਾ ਪਾਠ ਵਿੱਚ ਰੁੱਝ ਗਿਆ ਕਿ ਉਸ ਨੇ ਜਾਣ ਬੁੱਝ ਕੇ ਦੇਰ ਕੀਤੀ। ਉਹ ਨਾ ਆਇਆ ਤਾਂ ਪੰਡਤਾਂ ਨੇ ਰਾਜੇ ਨੂੰ ਚਰਨਾਮ੍ਰਿਤ ਪਿਲਾ ਕੇ ਵਰਤ ਉਪਾਰ ਦਿੱਤਾ। ਦਲੀਲ ਇਹ ਦਿੱਤੀ ਕਿ ਚਰਨਾਮ੍ਰਿਤ ਅੰਨ ਨਹੀਂ ਹੈ। ਫਿਰ ਜਦੋਂ ਦੁਰਬਾਸ਼ਾ ਆਇਆ, ਉਸ ਨੇ ਯੋਗ ਵਿੱਦਿਆ ਨਾਲ ਪਤਾ ਕਰ ਲਿਆ ਕਿ ਅੰਬਰੀਕ ਨੇ ਵਰਤ ਉਪਾਰ ਲਿਆ ਹੈ। ਉਸ ਨੂੰ ਗੁੱਸਾ ਕਰਨ ਦਾ ਬਹਾਨਾ ਮਿਲ ਗਿਆ। ਉਸ ਨੇ ਰਾਜੇ ਨੂੰ ਮੰਦੇ ਬੋਲ ਬੋਲਣੇ ਆਰੰਭ ਕਰ ਦਿੱਤੇ। ਇੱਕ ਅਤਿਥੀ ਨੂੰ ਭੋਜਨ ਛਕਾਏ ਬਿਨਾਂ ਤੁਸਾਂ ਵਰਤ ਉਪਾਰ ਕੇ ਸ਼ਾਸਤਰ ਮਰਿਆਦਾ ਦੀ ਉਲੰਘਣਾ ਕੀਤੀ ਹੈ। ਤੁਸਾਂ ਨੂੰ ਖਿਮਾ ਨਹੀਂ ਕੀਤਾ ਜਾਏਗਾ। ਤੁਸੀਂ ਚੰਡਾਲ ਅਧਰਮੀ ਹੋ। ਮੈਂ ਤੈਨੂੰ ਮਾਰ ਸੁੱਟਾਂਗਾ, ਸਰਾਪ ਦੇ ਕੇ ਭਸਮ ਕਰ ਦਿਆਂਗਾ। ਦੁਰਬਾਸ਼ਾ ਰਿਖੀ ਕ੍ਰੋਧ ਵਸ ਹੋ ਕੇ ਇਸ ਤਰ੍ਹਾਂ ਬੋਲੀ ਗਿਆ। ਰਾਜਾ ਅੰਬਰੀਕ ਅੱਗੋਂ ਚੁੱਪ ਕਰਕੇ ਸੁਣਦਾ ਰਿਹਾ। ਉਸਨੇ ਗੁੱਸਾ ਨਾ ਕੀਤਾ ਤੇ ਨਾ ਜ਼ਬਾਨ ਹਿਲਾਈ। ਰਾਜੇ ਦੇ ਧੀਰਜ ਵੇਖ ਕੇ ਦੁਰਬਾਸ਼ੇ ਦਾ ਦਿਲ ਡੋਲਿਆ, ਪਰ ਕ੍ਰੋਧ ਵਸ ਹੋਏ ਨੇ ਕੋਈ ਗੱਲ ਨਾ ਕੀਤੀ। ਜਦੋਂ ਦੁਰਬਾਸ਼ਾ ਰਿਖੀ ਗਾਲਾਂ ਕੱਢ ਕੇ ਚੁੱਪ ਹੋ ਗਿਆ, ਤਾਂ ਰਾਜੇ ਨੇ ਬੇਨਤੀ ਕੀਤੀ ਕਿ ਹੇ ਮਹਾਮੁਨੀ ਜੀ, ਜਿਵੇਂ ਪੂਜਨੀਕ ਬ੍ਰਾਹਮਣਾਂ ਨੇ ਦੱਸਿਆ ਤਿਵੇਂ ਮੈਂ ਵਰਤ ਉਪਾਰਿਆ। ਮੈਂ ਤਾਂ ਆਪ ਜੀ ਨੂੰ ਉਡੀਕਦਾ ਹੀ ਰਿਹਾ। ਉਧਰੋਂ ਥਿੱਤ ਬੀਤ ਰਹੀ ਸੀ। ਜੇ ਭੁੱਲ ਹੋਈ ਹੈ ਤਾਂ ਮੈਨੂੰ ਮਾਫ ਕੀਤਾ ਜਾਵੇ। ਜੀਵ ਭੁੱਲ ਕਰ ਬੈਠਦਾ ਹੈ। ਆਪ ਜੀ ਮਹਾ ਧੀਰਜਵਾਨ ਮੁਨੀ ਲੋਕ ਹੋ, ਦਇਆ ਕਰੋ, ਮਿਹਰ ਕਰੋ, ਕੁਝ ਜੀਵਨ ਦੀ ਰੌਸ਼ਨੀ ਬਖਸ਼ੋ। ਮੈਂ ਸ਼ਰਾਪ ਲੈਣ ਨਹੀਂ ਆਇਆ, ਜੀਵਨ ਕਲਿਆਣ ਦੀ ਇੱਛਾ ਕਰਕੇ ਆਪ ਜੀ ਦੇ ਪਾਸ ਆਇਆ ਹਾਂ। ਪਰ ਰਿਖੀ ਦੁਰਭਾਸ਼ਾ ਦਾ ਕ੍ਰੋਧ ਮੱਠਾ ਨਾ ਹੋਇਆ, ਉਹ ਸਗੋਂ ਤੇਜ਼ ਹੋ ਗਿਆ, ਜਿਵੇਂ ਉਹ ਧਰਮੀ ਰਾਜੇ ਨੂੰ ਤਬਾਹ ਕਰਨ ਵਾਸਤੇ ਹੀ ਆਇਆ ਸੀ। ਉਸ ਨੇ ਕ੍ਰੋਧ ਨੂੰ ਚਮਕਾਇਆ ਤੇ ਕ੍ਰੋਧ ਦੇ ਜੋਸ਼ ਵਿੱਚ ਆ ਕੇ ਦੁਰਭਾਸ਼ਾ ਨੇ ਆਪਣੇ ਵਾਲਾਂ ਦੀ ਇੱਕ ਲਿਟ ਪੁੱਟੀ। ਉਸ ਲਿਟ ਨੂੰ ਜ਼ੋਰ ਨਾਲ ਹੱਥਾਂ ਵਿੱਚ ਮਲ ਕੇ ਯੋਗ ਬਲ ਨਾਲ ਇੱਕ ਭਿਆਨਕ ਕਰੂਪ ਵਾਲੀ ਚੁੜੇਲ ਪੈਦਾ ਕੀਤੀ ਤੇ ਉਸ ਦੇ ਹੱਥ ਵਿੱਚ ਤਲਵਾਰ ਦਿੱਤੀ। ਬਿਜਲੀ ਵਤ ਲਿਸ਼ਕਦੀ ਹੋਈ ਤਲਵਾਰ। ਉਸ ਚੁੜੇਲ ਨੂੰ ਦੇਖ ਕੇ ਪੰਡਤ ਲੋਕ ਤੇ ਰਾਜ ਭਵਨ ਦੇ ਸਾਰੇ ਪ੍ਰਾਣੀ ਡਰ ਗਏ। ਕਈਆਂ ਨੇ ਅੱਖਾਂ ਮੀਟ ਲਈਆਂ, ਪਰ ਧਰਮੀ ਤੇ ਭਗਤੀ ਭਾਵਨਾ ਵਾਲਾ ਰਾਜਾ ਅੰਬਰੀਕ ਨਾ ਡੋਲਿਆ, ਨਾ ਡਰਿਆ, ਸ਼ਾਂਤ ਚਿੱਤ ਖਲੋਤਾ ਰਿਹਾ। ਜਿਉਂ ਹੀ ਚੁੜੇਲ ਧਰਮੀ ਰਾਜੇ ਅੰਬਰੀਕ ਉੱਤੇ ਹਮਲਾ ਕਰਨ ਲੱਗੀ ਤਾਂ ਰਾਜੇ ਅੰਬਰੀਕ ਦੇ ਦਰਵਾਜ਼ੇ ਅੱਗੇ ਜੋ ਭਗਵਾਨ ਦਾ ਸੁਦਰਸ਼ਨ ਚੱਕਰ ਸੀ ਉਹ ਘੁੰਮਣ ਲੱਗਾ। ਉਸ ਨੇ ਪਹਿਲਾਂ ਚੁੜੇਲ ਦੀ ਬਾਂਹ ਕੱਟੀ, ਉਸ ਦੇ ਪਿੱਛੋਂ ਉਸ ਦਾ ਸਿਰ ਵੱਢ ਕੇ ਉਸ ਨੂੰ ਖਤਮ ਕੀਤਾ ਤੇ ਉਹ ਚੱਕਰ ਮੁੜ ਦੁਰਭਾਸ਼ਾ ਦੇ ਦੁਆਲੇ ਹੋ ਗਿਆ। ਅੱਗੇ ਅੱਗੇ ਦੁਰਭਾਸ਼ਾ ਤੇ ਪਿੱਛੇ ਪਿੱਛੇ ਚੱਕਰ, ਨੱਠਾ ਨੱਠਾ ਉਹ ਦੇਵਲੋਕ ਜਾ ਪੁੱਜਿਆ, ਪਰ ਕਿਤੇ ਵੀ ਟਿਕਾਊ ਨਾ ਮਿਲਿਆ। ਅੱਗੇ ਅੱਗੇ ਦੁਰਭਾਸ਼ਾ ਤੇ ਪਿੱਛੇ ਪਿੱਛੇ ਸੁਦਰਸ਼ਨ ਚੱਕਰ, ਦੋਵੇਂ ਦੇਵਲੋਕ ਵਿੱਚ ਚਲੇ ਗਏ। ਇੰਦਰ ਵੀ ਰੱਖਿਆ ਨਾ ਕਰ ਸਕਿਆ। ਦੁਰਭਾਸ਼ਾ ਬੜਾ ਹੰਕਾਰੀ ਰਿਖੀ ਸੀ। ਉਹ ਸਦਾ ਸੰਤਾਂ, ਸਾਧੂਆਂ ਤੇ ਭਗਤ ਜਨਾਂ, ਅਬਲਾ ਦੇਵੀਆਂ ਨੂੰ ਹੀ ਸ਼ਰਾਪ ਦਿੰਦਾ ਰਹਿੰਦਾ ਸੀ। ਸ਼ਕੁੰਤਲਾ ਵਰਗਿਆਂ ਨੂੰ ਸ਼ਰਾਪ ਦੇ ਕੇ ਉਸ ਨੇ ਦੁਖੀ ਕੀਤਾ ਸੀ। ਭਗਵਾਨ ਨੇ ਉਸ ਦਾ ਹੰਕਾਰ ਤੋੜਨਾ ਸੀ। ਹੰਕਾਰ ਤੋੜਨ ਵਾਸਤੇ ਹੀ ਇਹ ਸਭ ਕੁਝ ਕੀਤਾ। ਡਰੇ ਹੋਏ ਦੁਰਭਾਸ਼ਾ ਨੂੰ ਦੇਵਤਿਆਂ ਨੇ ਭਾਖਿਆ ਦਿੱਤੀ, ਰਾਜੇ ਅੰਬਰੀਕ ਤੋਂ ਬਿਨਾਂ ਕਿਸੇ ਨੇ ਵੀ ਤੇਰਾ ਪਾਰ ਉਤਾਰਾ ਨਹੀਂ ਕਰਨਾ, ਮਾਰਿਆ ਜਾਏਗਾ। ਪਰਮਾਤਮਾ ਉਸ ਦੇ ਹੰਕਾਰ ਨੂੰ ਮੱਠਾ ਕਰਨ ਵਾਸਤੇ ਹੀ ਇਹ ਯਤਨ ਕਰ ਰਿਹਾ ਹੈ। ਉਸ ਨੇ ਤਪ ਕੀਤਾ, ਪਰ ਤਪ ਦੇ ਨਾਲ ਹੰਕਾਰ ਹੋ ਗਿਆ ਹੈ। ਦੁਰਭਾਸ਼ਾ ਪਰਲੋਕ ਤੇ ਦੇਵਲੋਕ ਵਿੱਚੋਂ ਮੁੜ ਨੱਠ ਉੱਠਿਆ। ਉਹ ਰਾਜਾ ਅੰਬਰੀਕ ਦੀ ਨਗਰੀ ਵਿੱਚ ਆਇਆ। ਆ ਕੇ ਰਾਜੇ ਅੰਬਰੀਕ ਦੇ ਪੈਰੀਂ ਪੈ ਗਿਆ।
ਤੇ ਤਰਲੇ ਕੱਢਣ ਲੱਗਾ, ਹੇ ਭਗਵਾਨ ਰੂਪ ਰਾਜਾ ਅੰਬਰੀਕ, ਮੈਨੂੰ ਬਚਾ, ਮੈਂ ਅੱਗੇ ਤੋਂ ਕਿਸੇ ਸੰਤ ਸਾਧੂ ਨੂੰ ਤੰਗ ਨਹੀਂ ਕਰਾਂਗਾ, ਮਿਹਰ ਕਰੋ, ਮੇਰੀ ਭੁੱਲ ਨੂੰ ਬਖਸ਼ੋ, ਖਿਮਾ ਕਰੋ। ਜਦੋਂ ਦੁਰਭਾਸ਼ਾ ਨੇ ਇਸ ਤਰ੍ਹਾਂ ਤਰਲੇ ਕੀਤੇ ਤਾਂ ਰਾਜੇ ਅੰਬਰੀਕ ਨੂੰ ਤਰਸ ਆ ਗਿਆ। ਉਸ ਨੇ ਦੁਰਭਾਸ਼ਾ ਦੀ ਮੰਦੀ ਦਸ਼ਾ ਤੱਕੀ, ਉਹ ਰੋ ਰਿਹਾ ਸੀ। ਉਸ ਦੀ ਹਾਲਤ ਉੱਤੇ ਉਸ ਨੂੰ ਤਰਸ ਆ ਗਿਆ। ਰਾਜੇ ਅੰਬਰੀਕ ਨੇ ਦੋਵੇਂ ਹੱਥ ਜੋੜ ਕੇ ਭਗਵਾਨ ਨੂੰ ਯਾਦ ਕੀਤਾ, ਪ੍ਰਭੂ ਦਇਆ ਕਰੋ, ਹਰ ਪ੍ਰਾਣੀ ਭੁੱਲ ਜਾਂਦਾ ਹੈ, ਉਸ ਦੀਆਂ ਭੁੱਲਾਂ ਮੁਆਫ ਕਰਨਾ ਆਪ ਦਾ ਹੀ ਧਰਮ ਹੈ। ਹੇ ਦਾਤਾ, ਮਿਹਰ ਕਰੋ, ਦਇਆ ਕਰੋ। ਰਾਜੇ ਨੇ ਇਉਂ ਬੇਨਤੀ ਕਰਕੇ ਜਦੋਂ ਸੁਦਰਸ਼ਨ ਚੱਕਰ ਵੱਲ ਇਸ਼ਾਰਾ ਕੀਤਾ ਤਾਂ ਉਹ ਆਪਣੀ ਜਗ੍ਹਾ ਤੇ ਜਾ ਖਲੋਤਾ। ਦੁਰਭਾਸ਼ਾ ਦੀ ਜਾਨ ਵਿੱਚ ਜਾਨ ਆਈ। ਸੱਤਾਂ ਸਾਗਰਾਂ ਦਾ ਪਾਣੀ ਪੀਣ ਵਾਲਾ ਦੁਰਭਾਸ਼ਾ ਰਿਖੀ ਧੀਰਜਵਾਨ ਰਾਜੇ ਅੰਬਰੀਕ ਕੋਲ ਹਾਰ ਗਿਆ। ਉਸ ਨੇ ਖਿਮਾ ਮੰਗੀ ਤੇ ਆਪਣੇ ਰਾਹ ਪਿਆ। ਇਸ ਤਰ੍ਹਾਂ ਰਾਜਾ ਅੰਬਰੀਕ ਜੋ ਬੜਾ ਪ੍ਰਤਾਪੀ ਸੀ, ਇਸ ਜਗਤ ਤੋਂ ਜਸ ਖੱਟ ਕੇ ਗਿਆ ਤੇ ਭਵਜਲ ਤੋਂ ਪਾਰ ਹੋ ਕੇ ਪ੍ਰਭੂ ਚਰਨਾਂ ਵਿੱਚ ਲਿਵ ਲਾ ਕੇ ਉਸ ਦਾ ਸਰੂਪ ਹੋ ਗਿਆ। ਕੋਈ ਭੇਤ ਭਰਮ ਨਾ ਰਿਹਾ। ਭਾਈ ਗੁਰਦਾਸ ਜੀ ਦੇ ਬਚਨਾਂ ਅਨੁਸਾਰ ਭਗਤ ਵਛਲ ਪਰਮਾਤਮਾ ਨੇ ਮਿਹਰ ਕੀਤੀ। ਅੰਬਰੀਕ ਮੋਹਿ ਵਰਤ ਹੈ ਰਾਤ ਪਈ ਦੁਰਭਾਸ਼ਾ ਆਇਆ, ਭੀੜਾ ਉਸ ਉਪਾਰਨਾ ਉਹ ਉਠ ਨਹਾਵਣ ਨਦੀ ਸਿਧਾਇਆ। ਚਰਨੋਦਕ ਲੈ ਪੋਖਿਆ ਉਹ ਸਲਾਪ ਦੇਣ ਨੂੰ ਧਾਇਆ। ਚੱਕਰ ਸੁਦਰਸ਼ਨ ਕਾਲ ਰੂਪ ਹੋਏ ਭੀ ਹਾਵਲ ਗਰਭ ਗਵਾਇਆ। ਬ੍ਰਾਹਮਣ ਭੰਨਾ ਜੀਉ ਲੈ ਰਖਨਾ ਹੰਗਨ ਦੇਵ ਸਬਾਇਆ। ਇੰਦਰ ਲੋਕ ਸ਼ਿਵ ਲੋਕ ਤਜ ਬ੍ਰਹਮ ਲੋਕ ਬੈਕੁੰਠ ਤਜਾਇਆ। ਦੇਵਤਿਆਂ ਭਗਵਾਨ ਸਣ ਸਿੱਖ ਦੇ ਸਭਨਾ ਸਮਝਾਇਆ। ਆਏ ਪਿਆ ਸ਼ਰਨਾਗਤੀ ਮਾਰੀ ਦਾ ਅੰਬਰੀਕ ਛੁਡਾਇਆ। ਭਗਤ ਵਛਲ ਜਗ ਬਿਰਦ ਸਦਾਇਆ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਵੀ ਬਚਨ ਹਨ। ਚੌਰਾਸੀ ਸਿੱਧ ਬੁੱਧ ਜਿਤ ਰਾਤੇ ਅੰਬਰੀਕ ਭਵਜਲ ਤਰਿਆ। ਸੋ ਇਸ ਵੀਡੀਓ ਨੂੰ ਬਣਾਉਣ ਦਾ ਸਾਡਾ ਮਕਸਦ ਸੀ ਕਿ ਅੰਬਰੀਕ ਜੀ, ਜਿਨ੍ਹਾਂ ਦਾ ਨਾਮ ਗੁਰੂ ਗ੍ਰੰਥ ਸਾਹਿਬ ਵਿੱਚ ਆਇਆ ਹੈ, ਉਹਨਾਂ ਦੇ ਬਾਰੇ ਸਾਨੂੰ ਕੁਝ ਜਾਣਕਾਰੀ ਮਿਲ ਸਕੇ। ਇਸ ਤਰ੍ਹਾਂ ਦੀਆਂ ਹੋਰ ਬਹੁਤ ਸਾਰੀਆਂ ਵੀਡੀਓ ਆਉਣ ਵਾਲੇ ਦਿਨਾਂ ਵਿੱਚ ਅਸੀਂ ਲੈ ਕੇ ਆ ਰਹੇ ਹਾਂ। ਜੇਕਰ ਤੁਸੀਂ ਉਹਨਾਂ ਵੀਡੀਓ ਨੂੰ ਸੁਣਨਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦਬਾ ਲਿਓ, ਤਾਂ ਜੋ ਵੀਡੀਓ ਅਪਲੋਡ ਹੁੰਦਿਆਂ ਹੀ ਆਪ ਜੀ ਨੂੰ ਨੋਟੀਫਿਕੇਸ਼ਨ ਮਿਲ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।